ਬਾਈ ਇਹਦਾ ਜਮਾ।
ਆਹ ਦੇਖ ਲਓ ਸੱਜਣੋ ਓਏ, ਕੋਈ ਚੀਜ਼ ਦਿਖਾ ਦੂੰ ਪਿੰਡ ਬਦਿਆਲੇ ਤੋਂ। ਹੈਗੀ ਨਾ ਰੇਲ ਗੱਡੀ ਜਿੱਡੀ ਬਾਈ, ਆਪ ਹੀ ਦੇਖ ਲਓ।
ਜਮਾ ਬਾਈ ਅੱਚ ਵੀ ਨਹੀਂ ਕਰਦੀ, ਰੱਸਾ ਫੜ ਨਾ ਫੜ।
ਹਾਂ, ਕਰ ਲੈ ਧਰਦੀ ਆ ਜਮਾ ਸ਼ਕੀਨ ਟੌਪ ਦੀ ਮੋਹਰਾ ਦੀ ਬਾਈ। ਤੇ ਆਹ ਦੇਖ ਲਓ ਬਾਈ, ਅੰਗ ਕਿੱਡੀ ਕਿੱਡੀ ਦੂਰ ਨਾਲ ਲੰਮੀ ਲੰਮੀ ਬਾਹਲੀ ਆ ਗਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਪਿੰਡ ਬਦਿਆਲਾ, ਜ਼ਿਲ੍ਹਾ ਬਠਿੰਡਾ। ਬਾਈ ਕੁਲਦੀਪ ਦੇ ਘਰੋਂ ਵੀਡੀਓ ਲੈ ਕੇ ਆਇਆ, ਜਮਾ ਟੌਪ ਕਲਾਸ ਹੀਰਾ ਦਿਖਾ ਦੂੰ। ਆਹ ਦੇਖ ਲਓ, ਰਿੰਗ ਸਿੰਗ ਲੱਗਿਆ ਤੇ ਤੁਸੀਂ ਨਾ ਯਾਰ ਮੋਹਰਾਂ ਦੀਆਂ ਬਰੀਕੀਆਂ ਦੇਖ ਲਓ ਬਾਈ, ਅੰਗਾਂ ਦਾ ਗੈਪ ਬਹੁਤ ਜ਼ਿਆਦਾ ਆ। ਕਰਮ ਵਾਲੀ ਲੰਮੀ ਸਲੰਮੀ, ਕੱਦ ਫਿੱਟ ਜਮਾ ਟੌਪ ਕਲਾਸ ਦਿਖਾ ਦੂੰ। ਤੇ ਦੁਪਹਿਰ ਦੇ ਟਾਈਮ ਦੀ ਵੀਡੀਓ ਸੁਆਹ ਖਾਲੀ ਕਰੀ ਹੋਈ ਆ। ਥੱਲੇ ਭਾਂਡਾ ਚੈੱਕ ਕਰ ਲਓ ਬਾਈ, ਹਵਾਨਾ ਬਹੁਤ ਜ਼ਿਆਦਾ ਸੋਹਣੀ ਲਿਓਟੀ ਲੱਗੀ ਹੋਈ ਹੈ। ਤੇ ਕਰਮ ਵਾਲੀ ਨੂੰ ਦਿਨ ਸੂਈ ਨੂੰ ਚੌਥਾ, ਸੂਆ ਬਾਈ ਕਹਿੰਦਾ ਓਰੀਜਨਲ ਜਮਾ ਤੀਜਾ, 13.5 ਲੀਟਰ ਬੋਲਾ ਮੰਨ ਲਓ, ਦੁੱਧ ਮੰਨ ਲਓ ਤਿਆਰ ਆ ਜਮਾ ਓਟ ਦਾ। ਬਾਕੀ ਨਾ ਤੁਸੀਂ ਗਾੜੀ ਗੂੜੀ ਦੇਖ ਲਓ ਤੇ ਕੂਨੀ ਦੇਖ ਲਓ, ਸਾਡਾ ਵੀ ਨੇ ਉਪਰਾ ਬਣ ਨਹੀਂ ਕਰਿਆ। ਤੇ ਮਗਰ ਮੇਲ ਕਾਫ ਕੱਟਾ। ਸਾਰੀ ਡਿਟੇਲ ਆਪਾਂ ਕੁਲਦੀਪ ਤੋਂ ਲੈਣੀ। ਦੱਸ ਦੇ ਕਰਮ ਵਾਲੀ ਦਾ ਸੂਆ ਕਿੰਨਵਾਂ ਹੈ?
ਸੂਆ ਬਾਈ ਇਹ ਤੀਜਾ ਗਾ।
ਤੀਜੇ ਸੂਈ ਆ ਓਰੀਜਨਲ ਜਮਾ।
ਹਾਂ, ਰੀਜਨਲ ਤੀਜਾ ਸੂਆ ਗਾ।
ਠੀਕ ਆ ਬਾਈ,
ਆਪ ਇਹ ਬਾਈ ਹਰਿਆਣੇ ਚ ਲਿਆਂਦੀ ਆ, ਸਰਕਾਰੀ ਸੀਮਨ ਦੀ ਆ ਇਹ।
ਠੀਕ ਹੈ। ਇੱਕ ਗੱਲ ਹੈਗੀ ਆ ਕੁਲਦੀਪ ਯਾਰ, ਲੰਮੀ ਲੰਮੀ ਬਹੁਤ ਆ ਨਾ।
ਲੰਮੀ ਬਾਈ ਪਿਕਅਪ ਗੱਡੀ ਚ ਨਹੀਂ ਜਾਂਦੀ ਇਹ, ਪਿਕਅਪ ਗੱਡੀ ਵੀ ਛੋਟੀ ਰਹੇ ਤੇ
ਹਾਂ, ਬਾਕੀ ਬਾਈ ਯਾਰ ਕੋਈ ਚੀਜ਼ ਆ ਓਏ, ਬੂਥ ਦੇਖ ਲਓ ਸੱਜਣੋ, ਬਾਹਲੀ ਲੰਮੀ ਬੂਥ ਲੱਗੀ ਆ ਤੇ ਰਿੰਗ ਸਿੰਗ ਲੱਗਿਆ।
ਇੰਨੀ ਲੰਮੀ ਆ, ਮੰਨ ਕੇ ਚੱਲ ਬੂਥ ਬੂਥ ਦੇ ਬਾਈ ਆਮ ਮੱਝ ਦਾ ਗੱਠ ਜ਼ਿਆਦੇ ਵੱਡੀ ਬੂਥ।
ਤੇ ਆਹ ਦੇਖ ਲਓ ਓਏ ਕਰਮ, ਹਾਂ ਲੈਗ ਸਕੋਰ ਚੈੱਕ ਕਰ ਲਓ ਬਾਈ, ਸਿੰਗਲ ਹੱਡੀ ਚ ਆ ਗਈ।
ਤੇ ਆਹ ਚੀਜ਼ ਦਾ ਗੈਪ ਦੇਖ ਲੈ ਵੀਰੇ ਕਿੰਨੀ।
ਆਹ ਦੇਖ ਲਓ ਬਾਈ ਓਏ, ਟਰੱਕ ਜਿੱਡੀ ਆ ਬਾਈ ਕਰਮ ਵਾਲੀ। ਬਾਕੀ ਕੋਈ ਚੀਜ਼ ਦਿਖਾ ਦੂੰ ਪਿੰਡ ਬਦਿਆਲੇ ਤੋਂ। ਕੁਲਦੀਪ, ਦਿਨ ਕਿੰਨਾ ਸੂਈ ਨੂੰ,
ਦਿਨ ਬਾਈ ਚੌਥਾ ਗਾ, 13.5 ਲੀਟਰ 14 ਕਿਲੋ ਤਿਆਰ ਆ ਜਮਾਂ ਵੀਰੇ ਹੁਣ।
ਕਿੰਨਾ ਦੁੱਧ ਤਿਆਰ ਆ ਤਸੱਲੀ? ਠੀਕ ਹੈ, ਕੋਈ ਸਰਲਾ ਸੱਪਾ ਚਵਾਈ,
ਜਮਾਂ ਹੀ ਨਹੀਂ ਬਾਈ, ਚਵਾਈ ਇੱਕ ਨੰਬਰ ਪੋਲੀ ਵੀਰੇ, ਭੂਕ ਵਰਗੀ ਜਮਾਂ।
ਮਗਰ ਆ ਗਿਆ ਮੇਲ ਕਾਫ ਕੱਟਾ।
ਹਾਂ
ਠੀਕ ਹੈ। ਤੇ ਕੁਲਦੀਪ, ਜੇ ਹੁਣ ਆਪਾਂ ਇੱਕ ਗੱਲ ਕਰੀਏ ਬਈ, ਕਰਮ ਵਾਲੀ ਅੰਦਰ ਬਾਹਰ ਦਾ ਹਵਾਨਾ ਦਿਖਾਉਂਦੀ ਆ।
ਹਾਂਜੀ,
ਆਹ ਦੇਖ ਲਓ ਬਾਈ ਗਾੜੀ ਗੂੜੀ ਤੇ
ਗਾੜੀ ਪਛਾੜੀ ਚ ਦੁੱਧ ਇੱਕੋ ਜਿਹਾ ਹੋਊ ਬਾਈ, ਜਮਾਂ ਹੀ ਫਰਕ ਨਹੀਂ ਹੋਣਾ। ਮੰਨ ਕੇ ਚੱਲ ਮੂਹਰਲੇ ਥਣਾਂ ਚ 3.5 ਕਿਲੋ ਵਾਂਗੂ ਦੁੱਧ ਆ ਬਾਈ ਹੁਣ।
ਕਿੰਨਾ ਦੁੱਧ ਆ ਮੂਹਰਲੇ ਥਣਾਂ 'ਚ? ਲਓ ਵੀ ਸੱਜਣੋ, ਆਹ ਦੇਖ ਲਓ ਮੋਹਰਾ ਦੀ ਖਾਣ ਚੋਂ ਨਾ ਇੱਕ ਹੀਰਾ ਦਿਖਾ ਦੂੰ ਤੁਹਾਨੂੰ ਪਿੰਡ ਬਦਿਆਲੇ, ਆਪ ਹੀ ਚੈੱਕ ਕਰ ਲਓ ਬਾਈ। ਲੰਮੀ ਲੰਮੀ ਪਈ ਹੈ ਨਾ ਜਮਾ ਟਰੱਕ ਜਿੱਡੀ। ਆਹ ਦੇਖ ਲਓ, ਕਮਾਲ ਦੀ ਆ ਬਾਈ, ਜਮਾ ਮੇਲੇ 'ਚ ਖੜਨ ਵਾਲੀ ਆ ਗਈ। ਇਹੋ ਜਿਹੀਆਂ ਮੱਝਾਂ ਦੇ ਬੱਚੇ ਬਾਈ ਮੇਲਿਆਂ 'ਚ ਲੜਦੇ ਨਾ, ਇਹੋ ਜਿਹੀਆਂ ਮੱਝਾਂ ਦੇ ਬਰੀਡ ਦਾ ਕੰਮ ਕਰਿਆ ਜਾਂਦਾ ਬਾਈ। ਬਾਕੀ ਕੁਲਦੀਪ ਤੋਂ ਐਡਰੈਸ ਹੋਰ ਲੈਂਦੇ ਆ। ਕੁਲਦੀਪ, ਹੁਣ ਇਹਦਾ ਕਰਮ ਵਾਲੀ ਦਾ ਰੇਟ ਦੱਸ ਦੇ ਕਿੰਨਾ।
ਹਾਂਜੀ, ਰੇਟ ਬਾਈ ਫੋਨ ਤੇ ਕਰ ਲਾਂਗੇ, ਨਹੀਂ ਬਾਹਲਾ ਨਹੀਂ ਕਰਦੇ, ਰੇਟ ਜਾਇਜ਼ ਹੋਊਗਾ।
ਬਾਹਲਾ ਤਾਂ ਨਹੀਂ ਕਰਦਾ ਬਾਈ, ਮਾਨਤਾਨ ਹੋਊਗਾ ਬਾਈ?
ਦੁੱਧ ਦੇ ਹਿਸਾਬ ਨਾਲ ਰੇਟ ਹੋਊ 22-23 ਕਿਲੋ ਦਾ ਸੱਜਰ ਦਾ ਦੁੱਧ ਚੋਇਆ ਪਿਆ
ਲਓ ਵੀ ਸੱਜਣੋ, ਤੇ ਕੂਨੀ ਗਾਨੀ ਵਾਲੀ ਆ ਯਾਰ ਹਨਾ।
ਜਮਾਂ ਬਾਈ, ਖੁੱਲੀ ਸਾੜ ਦੇ ਜਮੇ ਨਹੀਂ, ਚਾਹੇ ਕੱਟਰੂ ਛੱਡ ਨਾ ਸਾਡੇ ਨੂੰ ਕੋਈ ਫਰਕ ਨਹੀਂ ਪੈਂਦਾ।
ਆਹ ਦੇਖ ਲਓ ਬਾਈ, ਕੁਲਦੀਪ ਉਹਦੇ ਹੱਥ ਲਾਈ ਜਾਂਦਾ ਤੇ ਉਹ ਖੁਰਕ ਮੰਨ ਕੇ ਬੈਠਣ ਨੂੰ ਤਿਆਰ ਹੈਗੀ, ਇੰਨੀ ਜ਼ਿਆਦਾ ਕੂਨੀ ਹੈ।
ਤੇ ਕੁਲਦੀਪ, ਕੋਈ ਹੋਰ ਮਾਰਦੀ ਮੂਰਦੀ ਜਮਾ ਨਹੀਂ ਹਨਾ?
ਹਾਂਜੀ। ਜਮਾ ਹੀ ਨੀ ਬਾਈ ਮਾਰਦੀ, ਸਾਰੇ ਪਸ਼ੂਆਂ ਦੇ ਸਾਈਡ ਤੇ ਖੁੱਲੀ ਤੁਰੀ ਫਿਰੂ, ਜਮਾ ਕਿਸੇ ਪਸ਼ੂ ਨਾਲ ਨਹੀਂ ਭਿੜਦੀ। ਤੇ ਤੁਰੀ ਫਿਰਦੀ ਨੂੰ ਚਾਹੇ ਬਾਈ ਇੱਥੇ ਕੇਰਾਂ ਥਣ ਨੂੰ ਧਾਰ ਦੇ ਲਾ, ਉੱਥੇ ਖੜ ਕੇ ਉੱਥੇ ਚੋ ਲਾ ਇਹਨੂੰ, ਤਾਂ ਵੀ ਨਹੀਂ ਕੋਈ ਚੱਕਰ।
ਲਓ ਵੀ ਸੱਜਣੋ, ਆਹ ਦੇਖ ਲੈ ਬਾਈ ਕੁਲਦੀਪ, ਖੁਰਕ ਮੰਨ ਗਈ, ਬੈਠਣ ਨੂੰ ਤਿਆਰ ਹੋ ਗਈ ਹਨਾ।
ਤੇ ਹਾਂ ਬਾਈ।
ਹਾਂ, ਬਾਕੀ ਯਾਰ ਨਾ ਸੱਜਣੋ, ਬਹੁਤ ਬੰਦੇ ਡਿਮਾਂਡ ਕਰਦੇ ਸੀ। ਆਹ ਦੇਖ ਲਓ ਬਾਈ ਅੰਦਰ ਬਾਹਰ ਦਾ ਹਵਾਨਾ।
ਬਾਈ ਜਮਾ ਆਪਾਂ ਅੱਗੇ ਕਿਤੇ ਕਿਹਾ ਨਹੀਂ ਹਰਿਆਣੇ ਚੋਂ ਲਿਆਂਦੀ ਹੈ, ਜੇ ਲਿਆਂਦੀ ਹੈ ਤਾਂ ਕਿਹਾ ਹਰਿਆਣੇ ਚ ਸਾਡੇ ਰਿਸ਼ਤੇਦਾਰੀ ਚੋਂ ਆਈ ਹੈ।
ਠੀਕ ਹੈ, ਰੱਖਣ ਵਾਲੇ ਦੇ ਨਾਲ ਹੀ ਹੈ ਜਮਾ ਕੁਲਦੀਪ।
ਹਾਂ ਹਾਂ, ਜਮਾ ਬਾਈ ਰੱਖਣ ਵਾਲਾ, ਜੇ ਕੋਈ ਮੰਨ ਕੇ ਚੱਲ ਘਰੋਂ ਬੰਦਾ ਲਿਆਂਦਾ ਨਾ, ਜਿਵੇਂ ਮਰਜ਼ੀ ਨਸਲ ਪਾਏ ਦਾ ਕਟਰੂ, ਜਿਵੇਂ ਮਰਜ਼ੀ ਲੈ ਲੈ ਯਾਰ।
ਹਾਂਜੀ।
ਬਾਹਲੇ ਚੰਗੇ ਬੱਚੇ ਪਾਉਂਦੀ ਆ, ਉਹ ਦੇਖ ਲੈ ਬਾਈ ਪਿਓਰ ਜਮਾ ਕਿੱਡਾ ਕਟਰੂ ਕਹਿੰਦੇ ਦਾ ਆਇਆ ਵੇ।
ਹਾਂ, ਆਹ ਦੇਖ ਲਓ ਓਏ ਭਲਵਾਨ ਆ ਖੜਾ ਬਾਈ, ਇਹ ਵੀ ਕਿਸੇ ਚੰਗੇ ਰਿਕਾਰਡ ਦਾ, ਜਮਾ ਕਮਾਲ ਦੀ ਅੰਗਾਂ ਪੈਰਾਂ ਪੱਖੋਂ। ਕੁਲਦੀਪ ਲਾ ਬੋਲ ਦੇ ਸਾਰਾ ਐਡਰੈਸ ਬਾਈ।
ਹਾਂਜੀ, ਪਿੰਡ ਬਦਿਆਲਾ ਵੀਰੇ, ਜ਼ਿਲ੍ਹਾ ਬਠਿੰਡਾ ਆ ਗਿਆ ਤੇ ਰਾਮਪੁਰਾ ਆਪਣਾ ਤਪਾ ਤੇ ਰਾਮਪੁਰਾ ਨੇੜੇ ਰਹਿ ਜਾਂਦਾ।
ਹਾਂਜੀ ਹਾਂਜੀ, ਠੀਕ ਹੈ। ਲੈ ਸੱਜਣਾ ਨੂੰ ਪੱਟ ਕੇ ਜੇ ਦਿਖਾ ਦੇ ਮਾੜੀ ਜੀ।